ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਉਹ ਇਸ ਟਾਈਮ ਅਸੀਂ ਖੜੇ ਆ ਪਿੰਡ ਠੇਠਰਕੇ ਦੇ ਧੁੱਸੀ ਬੰਨ੍ਹ ਦੇ ਉੱਤੇ, ਤੇ ਅੱਜ ਸਾਡਾ ਇੱਥੇ ਖੜੇ ਹੋ ਕੇ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਹੈ, ਆ ਜਿਹੜਾ ਬੋਰਡ ਤੁਸੀਂ ਫਲੈਕਸ ਦੇਖ ਰਹੇ ਹੋ, ਇਹਦੇ ਵੱਲ ਮੈਂ ਵੀਰ ਨੂੰ ਕਹਾਂਗਾ ਕਿ ਇੱਧਰ ਘੁਮਾ ਕੇ ਇਹਨੂੰ ਚੰਗੀ ਤਰ੍ਹਾਂ ਦਿਖਾ ਦਿੱਤਾ ਜਾਵੇ। ਅਸੀਂ ਇਸ ਟਾਈਮ ਜਿਹੜਾ ਖੜੇ ਆ ਪਿੰਡ ਠੇਠਰਕੇ ਦੀ ਪੂਰੀ ਪੰਚਾਇਤ ਤੇ ਮੇਰੇ ਨਾਲ ਮੈਂਬਰ ਸਾਹਿਬਾਨ, ਅਸੀਂ ਅੱਜ ਜਿਹੜੀ ਕਮੇਟੀ ਬਣਾਈ ਆ, ਜਿਹੜੀ ਲੋਕ ਹੜ੍ਹ ਪੀੜਤਾਂ ਵਾਸਤੇ ਦਸਵੰਧ ਲੈ ਕੇ ਆ ਰਹੇ ਨੇ ਤੇ ਨਗਰ ਦੇ ਵਿੱਚੋਂ ਜਾਂ ਬਾਹਰੋਂ ਲੋਕ ਬੜੀ ਵੱਡੀ ਸੇਵਾ ਲੈ ਕੇ ਆ ਰਹੇ ਨੇ ਸਾਡੇ ਨਗਰਾਂ ਦੇ ਵਿੱਚ, ਪਰ ਅਸੀਂ ਪਿੱਛੇ ਬੈਠ ਕੇ ਇੱਕ ਪਲਾਨਿੰਗ ਕੀਤੀ ਕਿ ਇੱਦਾਂ ਦੀ ਇੱਕ ਕਮੇਟੀ ਬਣਾਈ ਜਾਵੇ ਜਿਹੜੀ ਪੂਰੇ ਪਿੰਡ ਨੂੰ, ਹੜ੍ਹ ਪੀੜਤ ਜਿੰਨੇ ਵੀ ਪਿੰਡ ਨੇ ਕਿਸਾਨਾਂ ਦੇ ਨਾਂ ਅਸੀਂ ਇੱਕ ਜਗ੍ਹਾ ਨੋਟ ਕੀਤੇ ਨੇ, ਉਹਨਾਂ ਕਿਸਾਨਾਂ ਨੂੰ ਕਿਸ ਕਿਸ ਚੀਜ਼ ਦੀ ਜ਼ਰੂਰਤ ਹੈ ਉਹ ਸਾਰਾ ਨੋਟ ਕਰਕੇ ਇੱਕ ਜਗ੍ਹਾ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਇੱਕ ਕਮੇਟੀ ਬਣਾ ਕੇ ਉਹਨਾਂ ਕਿਸਾਨਾਂ ਨੂੰ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਹੈ, ਜਿਸ ਤਰੀਕੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਲੋੜ ਹੈ ਖਾਦ ਦੀ, ਬੀਜ ਦੀ ਤੇ ਬਿਜਾਈ ਵਾਸਤੇ ਡੀਜ਼ਲ ਦੀ, ਤੇ ਕੁਝ ਜ਼ਮੀਨਾਂ ਸਾਡੀਆਂ ਇਹੋ ਜਿਹੀਆਂ ਨੇ ਕਿ ਜਿਨ੍ਹਾਂ ਦੇ ਵਿੱਚ ਕਣਕ ਵੀ ਨਹੀਂ ਬੀਜੀ ਜਾ ਸਕਦੀ। ਇਸ ਟਾਈਮ ਵੀ ਜ਼ਮੀਨਾਂ ਦੇ ਵਿੱਚ ਪਾਣੀ ਖੜਾ ਵਾ, ਤਾਂ ਅਸੀਂ ਉਸ ਜਗ੍ਹਾ ਵੀ ਦਿਖਾਉਣੀ ਤੁਹਾਨੂੰ ਜਿੱਥੇ ਜ਼ਮੀਨਾਂ 'ਚ ਪਾਣੀ ਖੜਾ ਵਾ ਤੇ ਕਣਕ ਅਜੇ ਮੈਨੂੰ ਨਹੀਂ ਉਮੀਦ ਕਿ ਉਸ ਜਗ੍ਹਾ ਤੇ ਬੀਜੀ ਜਾ ਸਕੇ। ਪਰ ਲੇਕਿਨ ਮੇਨ ਮਕਸਦ ਇਹ ਕਿ ਸਾਡਾ ਜਿਹੜਾ ਲੋਕ ਦਸਵੰਧ ਲੈ ਕੇ ਆਉਂਦੇ ਨੇ ਇਸ ਟਾਈਮ, ਉਹ ਜਿਹੜਾ ਵਾ ਲੋਕਾਂ ਦੀ ਦਸਵੰਧ ਜਿਹੜੀ ਸਹੀ ਜਗ੍ਹਾ ਤੇ ਪਹੁੰਚ ਜਾਵੇ ਕਿਸਾਨਾਂ ਤੱਕ, ਉਸ ਕਰਕੇ ਅਸੀਂ ਪਿੰਡ ਦੇ ਵੱਲੋਂ ਸਾਰੇ ਮੋਹਤਬਰ ਇਕੱਠੇ ਹੋ ਕੇ ਇੱਕ ਕਮੇਟੀ ਦਾ ਨਿਰਮਾਣ ਕੀਤਾ ਵਾ, ਜਿਹਦੇ ਵਿੱਚ ਸੱਤ ਮੈਂਬਰੀ ਕਮੇਟੀ ਬਣਾਈ ਆ ਤੇ ਸਾਰੇ ਉਹਨਾਂ ਦੇ ਨਾਮ ਜਿਹੜੇ ਨੇ, ਮੋਬਾਈਲ ਨੰਬਰ ਇਹਦੇ ਵਿੱਚ ਅਸੀਂ ਲਿਖੇ ਨੇ ਸਾਰੇ। ਬਾਹਰੋਂ ਜਿਹੜਾ ਵੀ ਵੀਰ ਕੋਈ ਸੇਵਾ ਲੈ ਕੇ ਆਉਣਾ ਚਾਹੁੰਦਾ, ਗਰਾਊਂਡ ਜ਼ੀਰੋ ਤੇ ਆ ਕੇ ਇਸ ਕਮੇਟੀ ਦੇ ਨਾਲ ਸੰਪਰਕ ਕਰੇ ਆ ਕੇ। ਮੈਂ ਮੌਜੂਦਾ ਪਿੰਡ ਠੇਠਰਕੇ ਦਾ ਮੌਜੂਦਾ ਸਰਪੰਚ ਕੈਪਟਨ ਨਰਿੰਦਰ ਸਿੰਘ, ਮੇਰੇ ਨਾਲ ਮੇਰੇ ਪੰਚਾਇਤ ਮੈਂਬਰ ਤੇ ਸਾਡੀ ਕਮੇਟੀ ਦੇ ਮੈਂਬਰ ਸਾਰੇ ਮੌਜੂਦ ਨੇ। ਅਸੀਂ ਹੁਣ ਤੁਹਾਨੂੰ ਉਸ ਜਗ੍ਹਾ ਤੇ ਵੀ ਲੈ ਕੇ ਜਾਣਾ ਵਾ ਜਿਸ ਜਗ੍ਹਾ ਦੇ ਉੱਤੇ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ ਵਾ, ਜਿਹਦੇ ਵਿੱਚ ਤੁਸੀਂ ਵੇਖੋਗੇ ਕਿ ਕਈ ਕਿਸਾਨਾਂ ਨੇ ਆਪਣੀ ਫਸਲ ਦੇ ਵਿੱਚ ਝੋਨੇ ਦੇ ਵਿੱਚ ਵਾਹ ਕੇ ਰੋਟਾਵੇਟਰ ਵੀ ਕਰ ਦਿੱਤਾ ਵਾ, ਤੇ ਉੱਥੇ ਕਿਉਂਕਿ ਉਮੀਦ ਨਹੀਂ ਹੈ ਕਿ ਝੋਨੇ ਦੇ ਵਿੱਚੋਂ ਕੁਝ ਨਿਕਲੇ, ਪਰ ਲੇਕਿਨ ਕੁਝ ਉਹਨਾਂ ਨੂੰ ਇਹ ਉਮੀਦ ਹੈ ਕਿ ਕਣਕ ਜਲਦੀ ਤੋਂ ਜਲਦੀ ਬੀਜੀ ਜਾ ਸਕੇ ਉਹਦੇ ਵਿੱਚ। ਤੇ ਹੁਣ ਆਪਾਂ ਇਸ ਤੋਂ ਬਾਅਦ ਜਿਹੜੀ ਉਸ ਜਗ੍ਹਾ ਤੇ ਜਾ ਕੇ ਵੀ ਗੱਲ ਕਰਨੀ ਹੈ ਜਿਸ ਜਗ੍ਹਾ ਤੇ ਤੁਹਾਨੂੰ ਕੈਮਰੇ ਦੇ ਨਾਲ ਦਿਖਾਉਣਾ ਵਾ ਕਿ ਜਿਹੜਾ ਕਿਸਾਨਾਂ ਦਾ ਕਿੰਨਾ ਕੁ ਨੁਕਸਾਨ ਤੇ ਕੀ ਕੀ ਨੁਕਸਾਨ ਹੋਇਆ ਵਾ। ਹੁਣ ਆਪਾਂ ਇਸ ਤੋਂ ਬਾਅਦ ਆਪਾਂ ਚੱਲਾਂਗੇ ਉਸ ਜਗ੍ਹਾ ਦੇ ਉੱਤੇ ਜਿੱਥੇ ਕਿਸਾਨਾਂ ਦਾ ਨੁਕਸਾਨ ਹੋਇਆ ਵਾ। ਜਦੋਂ ਮੈਂ ਪਹੁੰਚ ਚੁੱਕੇ ਹਾਂ ਉਸ ਜਗ੍ਹਾ ਦੇ ਉੱਤੇ ਜਿੱਥੇ ਸਾਡੇ ਠੇਠਰਕੇ ਦੇ ਕਿਸਾਨਾਂ ਦਾ ਨੁਕਸਾਨ ਹੋਇਆ ਵਾ। ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਲਗਭਗ ਠੇਠਰਕੇ ਪੂਰੇ ਦੀ ਮੈਕਸਿਮਮ ਜ਼ਮੀਨ ਦਾ ਇਸ ਤਰੀਕੇ ਦੇ ਨੁਕਸਾਨ ਹੋਇਆ ਵਾ, ਜਿਹੜਾ ਤੁਸੀਂ ਆ ਝੋਨਾ ਦੇਖ ਰਹੇ ਹੋ।
ਇਸ ਝੋਨੇ ਦੇ ਵਿੱਚੋਂ ਆ ਦੇਖੋ, ਇਹਨੂੰ ਰੋਟਾਵੇਟਰ ਕਰਕੇ ਵਾਹ ਦਿੱਤਾ ਗਿਆ ਵਾ। ਤੇ ਅਜੇ ਵੀ ਇੱਥੇ ਵੇਖੋ ਕਿੰਨਾ ਕਿੰਨਾ ਪਾਣੀ ਖੜਾ। ਮੈਨੂੰ ਨਹੀਂ ਲੱਗਦਾ ਕਿ ਇਸ ਜਗ੍ਹਾ ਦੇ ਉੱਤੇ ਕਣਕ ਵੀ ਬੀਜੀ ਜਾਏ ਕਿਸੇ ਦੀ। ਤੇ ਮੈਂ ਜਿਹੜੇ ਵੀਰ ਬਾਹਰੋਂ ਸੇਵਾ ਲੈ ਕੇ ਆ ਰਹੇ ਨੇ, ਮੈਂ ਚਾਹੁੰਦਾ ਕਿ ਜਿਨ੍ਹਾਂ ਲੋਕਾਂ ਦੀ ਕਣਕ ਵੀ ਨਹੀਂ ਬੀਜੀ ਜਾ ਸਕਦੀ ਤੇ ਲੋਕਾਂ ਦੀ ਦਸਵੰਧ ਦਾ ਪੈਸਾ ਜਿਹੜਾ ਵਾ ਉਹ ਸਹੀ ਜਗ੍ਹਾ ਤੇ ਲੱਗਣ ਵਾਸਤੇ ਅਸੀਂ ਇਹ ਕਮੇਟੀ ਦਾ ਨਿਰਮਾਣ ਕੀਤਾ ਵਾ, ਤਾਂ ਕਿ ਜਿਹੜੇ ਲੋਕ ਦਸਵੰਧ ਕੱਢ ਕੇ ਲੈ ਕੇ ਆ ਰਹੇ ਨੇ, ਲੋਕਾਂ ਦੀ ਸੇਵਾ ਇਕੱਠੀ ਕਰਕੇ ਲਿਆ ਰਹੇ ਨੇ, ਉਹ ਦਸਵੰਧ ਜਿਹੜਾ ਲੋਕਾਂ ਦਾ ਸਹੀ ਜਗ੍ਹਾ ਲੱਗ ਸਕੇ। ਤੇ ਆ ਕੇ ਜਿਹਨੇ ਵੀ ਸੇਵਾ ਕਰਨੀ ਆ, ਉਹ ਕਮੇਟੀ ਦੇ ਕਿਸੇ ਵੀ ਮੈਂਬਰ ਨੂੰ ਮਿਲ ਲੇਗਾ। ਤੇ ਅਸੀਂ ਜਿਸ ਵੀ ਤਰੀਕੇ ਦੀ ਕੋਈ ਸੇਵਾ ਕਰਨਾ ਚਾਹੁੰਦਾ ਲੋਕ ਕਿਸਾਨਾਂ ਦੇ ਡੀਜ਼ਲ ਵਾਸਤੇ, ਬੀਜ ਵਾਸਤੇ, ਡੀਏਪੀ ਖਾਦ ਵਾਸਤੇ, ਅਸੀਂ ਉਸੇ ਤਰੀਕੇ ਦੀ ਉਹਦੀ ਸੇਵਾ ਜਿਹੜੀ ਸਹੀ ਜਗ੍ਹਾ ਤੇ ਲਗਵਾ ਸਕਦੇ ਹਾਂ। ਤੇ ਹੁਣ ਸਾਡੇ ਨਾਲ ਇੰਸਪੈਕਟਰ ਬਖਸ਼ੀਸ਼ ਸਿੰਘ ਜੀ ਵੀ ਖੜੇ ਨੇ। ਮੈਂ ਉਹਨਾਂ ਨੂੰ ਵੀ ਕਹਾਂਗਾ ਕਿ ਚੰਦ ਲਫ਼ਜ਼ਾਂ ਦੇ ਵਿੱਚ ਉਹ ਵੀ ਕੁਝ ਬੋਲ ਲੋਕਾਂ ਦੇ ਨਾਲ, ਜਿਹੜੀ ਸੰਗਤ ਦੇ ਨਾਲ ਸਾਂਝੇ ਕਰਨ। ਇੰਸਪੈਕਟਰ ਬਖਸ਼ੀਸ਼ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਪੁਰਜੋਰ ਬੇਨਤੀ ਆ, ਜਿਹੜੇ ਵੀ ਲੋਕ ਜਿਹੜੇ ਆ ਇੱਥੇ ਸਾਡੀ ਸਹਾਇਤਾ ਕਰਨ ਲਈ ਆ ਰਹੇ ਨੇ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦੀ ਆ। ਇੱਕ ਸਾਡੀ ਪਿੰਡ ਦੀ ਜਿਹੜੀ ਆ ਮੌਜੂਦਾ ਪੰਚਾਇਤ ਆ, ਇਹਨਾਂ ਨੇ ਕਮੇਟੀ ਤਿਆਰ ਕੀਤੀ ਆ। ਉਹ ਇਸ ਲਈ ਕੀਤੀ ਗਈ ਆ ਵੀ ਇੱਥੇ ਜੋ ਵੀ ਪੈਸਾ ਬਾਹਰੋਂ ਆਏਗਾ, ਉਹ ਜਿਹੜਾ ਕਿ ਗਲਤ ਅਨਸਰਾਂ ਦੇ ਕੋਲ ਨਾ ਜਾਵੇ, ਤਾਂ ਜੋ ਸਹੀ ਲੋਕਾਂ ਦਾ ਦਿੱਤਾ ਹੋਇਆ ਦਾਨ ਜਿਹੜਾ ਵਾ ਉਹ ਸਹੀ ਤਰੀਕੇ ਨਾਲ ਇਸਤੇਮਾਲ ਕੀਤਾ ਜਾਵੇ। ਇਹ ਜਿਹੜਾ ਹੜ੍ਹ ਆਇਆ ਵਾ, ਇੰਨਾ ਭਾਰੀ ਹੜ੍ਹ ਆਇਆ ਸੀਗਾ, ਜੋ ਸੰਨ ਉੱਨੀ ਸੌ ਅਠਾਸੀ ਦੇ ਵਿੱਚ ਜੋ ਹੜ੍ਹ ਆਇਆ ਸੀ ਨਾ, ਉਹਦੇ ਨਾਲੋਂ ਵੀ ਕੋਈ ਸੱਤ ਕੁ ਫੁੱਟ ਵੱਧ ਪਾਣੀ ਆਇਆ, ਜਿਹਦੇ ਨਾਲ ਬੜੀ ਤਬਾਹੀ ਹੋ ਗਈ ਆ। ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਕਿਸਾਨਾਂ ਦੀ ਜਿਹੜੀ ਆ ਉਹ ਤਬਾਹ ਹੋ ਗਈ ਆ। ਇਹਦੇ ਵਾਸਤੇ, ਇਹਦਾ ਪੁਨਰਵਾਸ ਕਰਨ ਵਾਸਤੇ ਲੋਕਾਂ ਦਾ, ਗਰੀਬ ਜਿੱਦੀ ਕੋਈ ਦੋ ਕਿੱਲੇ ਦਾ ਮਾਲਕ ਆ, ਕੋਈ ਚਾਰ ਦਾ ਵਾ, ਕੋਈ ਤਿੰਨ ਦਾ ਵਾ, ਕੋਈ ਦੋ ਦਾ ਵਾ, ਇੱਕ ਦਾ, ਦਸ ਦਾ, ਜਿੱਦਾਂ ਵੀ ਹੈ ਵਾ, ਉਹ ਆਉਣ ਵਾਲੀਆਂ ਫਸਲਾਂ, ਪਹਿਲੀ ਫਸਲ ਵੀ ਜਿਹੜੀ ਖਤਮ ਹੋ ਗਈ ਆ, ਆਉਣ ਵਾਲੀ ਫਸਲ ਬੀਜੀ ਨਹੀਂ ਜਾ ਰਹੀ, ਉਹ ਸੇਮ ਪੈ ਚੁੱਕੀ ਸਾਡੇ ਏਰੀਏ ਦੇ ਵਿੱਚ, ਤੇ ਇਸ ਕਰਕੇ ਉਸ ਤੋਂ ਅਗਲੀ ਫਸਲ ਵੀ ਨਾ ਹੋਣ ਦਾ ਸੰਭਾਵਨਾ ਆ। ਇਸ ਕਰਕੇ ਸਾਡੀ ਪੁਰਜੋਰ ਬੇਨਤੀ ਆ, ਜੋ ਵੀ ਸੰਸਥਾ ਸਾਡੀ ਸੇਵਾ ਮਾਲੀ ਸਹਾਇਤਾ ਕਰੇ, ਉਹ ਜਿਹੜੀ ਆ ਠੀਕ ਢੰਗ ਨਾਲ ਜਿਹੜੀ ਆ ਲੋਕਾਂ ਦੇ ਗਰੀਬਾਂ ਤੱਕ ਉਹ ਜਿਹੜੀ ਆ ਉਹ ਪਹੁੰਚ ਸਕੇ, ਇਸ ਲਈ ਗਲਤ ਅਨਸਰਾਂ ਦੇ ਕੋਲ ਨਾ ਜਾਵੇ। ਇਸ ਕਰਕੇ ਇੱਥੇ ਠੇਠਰਕੇ ਪਿੰਡ ਮੜੀਆਂ ਦੇ ਵਿੱਚ ਕਰੀਬ ਇੱਥੇ ਟੈਂਟ ਲੱਗੇਗਾ ਤੇ ਉੱਥੇ ਜਿਹੜੀ ਸੇਵਾ ਜਿਹੜੀ ਆ ਉਹ ਇਕੱਠੀ ਕਲੋਜ਼ ਕੀਤੀ ਜਾਏਗੀ ਤੇ ਜਿਹੜੀ ਲੋਕਾਂ ਦਾ ਪੁਨਰਵਾਸ ਕਰਨ ਵਾਸਤੇ ਵਰਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ।